ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਜੀ, ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਸੱਤ ਤੋਂ ਅੱਠ ਨਗ ਨੇ ਜੀ, ਜਿਨ੍ਹਾਂ 'ਚ ਤੋਕੜ ਵੈੜਾਂ ਨੇ, ਤੋਕੜ ਗੱਭਣ ਚੈੱਕ ਪਾਸ ਨੇ ਤੇ ਹੀਫਰਾਂ ਨੇ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਜੇ ਕੋਈ ਵੀਰੇ ਸੂਇਆ ਸਵਾਇਆ ਨਗ ਹੁੰਦਾ, ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਹੁੰਦੇ ਆ। ਜੇ ਕੋਈ ਤੋਕੜ ਗੱਭਣ ਨਗ ਹੁੰਦਾ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬੇਅੰਤ ਸਿੰਘ ਹੈ, ਪਿਤਾ ਦਾ ਨਾਮ ਮੇਜਰ ਸਿੰਘ ਹੈ, ਪਿੰਡ ਜੀਤਾ ਸਿੰਘ ਵਾਲਾ ਉਰਫ ਚੌਧਰੀ ਵਾਲਾ ਹੈ, ਜ਼ਿਲ੍ਹਾ ਮੋਗਾ ਹੈ, ਤਹਿਸੀਲ ਬਾਘਾ ਪੁਰਾਣਾ ਹੈ।
ਮੋਬਾਈਲ ਨੰਬਰ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਹਠ ਉਣੰਜਾ ਅੱਠ ਸੌ ਬੱਤੀ ਹੈ ਜੀ।
ਠੀਕ ਆ ਜੀ। ਤੇ ਅੱਜ ਦੀ ਵੀਡੀਓ 'ਚ ਆਪਣੇ ਕੋਲ ਸੱਤ ਅੱਠ ਨਗ ਆ ਜੀ ਟੋਟਲ।
ਹਾਂ, ਸੱਤ ਅੱਠ ਨਗ ਆ ਜੀ।
ਇਧਰੋਂ ਡੱਬੀ ਵੈੜ ਤੋਂ ਸ਼ੁਰੂ ਕਰਦੇ ਆਂ ਵੀਰੇ।
ਠੀਕ ਹੈ ਜੀ।
ਸੂਆ ਕਿੰਨਵਾਂ ਜੀ?
ਇਹਦਾ ਸੂਆ ਤੀਜਾ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ ਸੱਤ ਅੱਠ ਮਹੀਨੇ ਜੀ।
ਤੋਕੜੀ ਆ?
ਹਾਂ, ਤੋਕੜੀ ਆਪਣੇ ਕੋਲੇ ਕੱਲ ਹੀ ਆਈ ਹੈ ਜੀ, ਆਪਾਂ ਝੂਠ ਮਾਰ ਕੇ ਦੇਣੀ ਨਹੀਂ ਜੀ।
ਠੀਕ ਆ।
ਹਾਂ ਜੀ।
ਟੀਕਾ ਤਾਂ ਨਹੀਂ ਲੱਗਿਆ ਵੀਰੇ?
ਉਹ ਕਹਿੰਦੇ ਬਈ ਦੋ ਮਹੀਨੇ ਹੋ ਗਏ, ਨਾ ਅਸੀਂ ਚੈੱਕ ਕਰਾਈ, ਉਹ ਕਹਿੰਦੇ ਨਾ ਅਸੀਂ ਕਰਾਈ।
ਠੀਕ ਆ ਜੀ।
ਕਿਹਾ ਉਹਨਾਂ ਨੇ, ਆਪਾਂ ਉਵੇਂ ਗਾਂਹ ਦੱਸਤਾ।
ਠੀਕ ਆ, ਆਪਾਂ ਖਾਲੀ ਮੰਨ ਕੇ ਦੇਣੀ ਆ।
ਹਾਂ, ਖਾਲੀ ਮੰਨ ਕੇ ਦੇਣੀ ਆ।
ਠੀਕ ਆ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦੇ ਥੱਲੇ ਅੱਠ ਕਿਲੋ ਆ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂ, ਜੋਖ ਕੇ ਦੇਵਾਂਗੇ।
ਥਣਾਂ ਦੀ ਗਾਰੰਟੀ ਹੈ ਜੀ?
ਜਮਾਂ ਜੀ ਓਕੇ ਆ ਜੀ, ਜਮਾਂ ਠੰਡੀ ਸੀਲ, ਜਮਾਂ ਜਿਵੇਂ ਮਰਜ਼ੀ ਬਹਿ ਜਾ ਲੈ।
ਠੀਕ ਆ, ਜਿਵੇਂ ਮਰਜ਼ੀ ਬੈਠਾ ਰਹੇ ਜੀ।
ਹੂੰ, ਲੈ ਤੋਰੀ ਵੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਸੂਈ ਹੈ ਤੀਜਾ ਜੀ, ਸੱਤ ਤੋਂ ਅੱਠ ਮਹੀਨੇ ਸਮਾਂ ਹੋ ਗਿਆ ਸੂਈ ਨੂੰ ਜੀ। ਬਾਕੀ ਬਾਈ ਕਹਿੰਦਾ ਆਪਾਂ ਗੱਪ ਮਾਰ ਕੇ ਨਹੀਂ ਦੇਣੀ ਆ, ਆਪਣੇ ਕੋਲ ਕੱਲ ਹੀ ਨਗ ਆਇਆ ਜੀ। ਮਾਲਕਾਂ ਨੇ ਕਿਹਾ ਜ਼ਰੂਰ ਆ, ਪਰ ਆਪਾਂ ਖਾਲੀ ਲਈ ਆ, ਖਾਲੀ ਦੇਣੀ ਆ।
ਥਣ ਲੇਵੇ ਦੀ ਸਾਫ।
ਅੱਠ ਕਿਲੋ ਨੈਟ ਦੁੱਧ ਜੋਖ ਕੇ ਲੈ ਜਿਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੋਰਾ ਵੀ ਨਹੀਂ। ਰੰਗ ਪ੍ਰਿੰਟ ਦੀ ਵੀ ਚੰਗੀ ਆ ਤੇ ਵਜਨ ਵਜੂਦ ਦੀ ਵੀ ਚੰਗੀ ਆ। ਜਿਹੜਾ ਬਾਈ ਦੇ ਘਰੇ ਦੁੱਧ ਤਿਆਰ ਆ, ਉਹ ਤੁਸੀਂ ਆਪਦੀ ਮਿਲਕਿੰਗ ਕਰ ਲਿਓ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਵੀਰੇ।
ਇਹਦਾ ਪੈਂਤੀ ਹਜ਼ਾਰ ਰੁਪਈਆ ਲੈਣਾ ਜੀ, ਸਹੀ ਆਪਾਂ ਬਿਲਕੁਲ ਗਲਤ ਕਹਿਣਾ ਨਹੀਂ ਗਾ ਜੀ।
ਹੋ ਜੂ ਥੋੜਾ ਘਣਾ ਜੀ,
ਉਹ ਸਾ- ਉਹ ਸ਼ੋਰ ਛੱਪਾ ਹੋ ਜਾਊਗਾ।
ਛੋੜ ਛੱਪਾ ਹੋ ਜੂਗਾ ਜੀ।
ਹਾਂਜੀ।
ਪੈਂਤੀ ਹਜ਼ਾਰ ਰੁਪਿਆ ਬਾਈ ਕਹਿੰਦਾ ਇਹਦਾ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜੂ। ਬਾਕੀ ਵੈੜ ਚੰਗੀ ਆ ਵੀਰੇ, ਵਜਨ ਵਜੂਦ ਵਾਲੀ ਆ, ਕੱਦ ਵਾਲੀ ਆ ਜੀ।
ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਹੈ ਜੀ।
ਇਹ ਦੂਜੇ ਸੂਏ ਆ ਜੀ।
ਹਾਂ,
ਦੂਜੇ ਸੂਏ ਵਾਸਤੇ ਗੱਭਣ ਆ ਕਿ ਤੀਜੇ ਵਾਸਤੇ ਗੱਭਣ?
ਤੀਜੇ ਵਾਸਤੇ ਗੱਭਣ ਜੀ।
ਕਿੰਨੇ ਸਮੇਂ ਦੀ ਜੀ?
ਇਹ ਤਿੰਨਾਂ ਮਹੀਨੇ ਤੋਂ ਉੱਤੇ, ਚੌਂ ਤੋਂ ਘੱਟ ਹੈ ਜੀ, ਸਾਢੇ ਕੁ ਤਿੰਨ ਮਹੀਨੇ ਰੱਖ।
ਸਾਢੇ ਕੁ ਤਿੰਨ ਮਹੀਨੇ ਦੀ।
ਹਾਂ, ਚੈੱਕ ਪਾਸ ਆ ਜੀ।
ਆਪਦੀ ਚੈੱਕ ਪਾਸ ਕਰਵਾ ਕੇ ਲੈ ਜੇ, ਕਿਉਂਕਿ ਵੀਰੇ ਗਰਮੀ ਦਾ ਸੀਜ਼ਨ ਆ, ਆਪਣੇ ਘਰੇ ਚਾਹੇ ਦੋ ਡਾਕਟਰ ਲੈ ਆਵੇ ਜੀ, ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ।
ਹਾਂ ਹਾਂ, ਕਰਾ ਕੇ ਲੈ ਜੀ। ਹਾਂ ਹਾਂ, ਕ੍ਰਾਸ ਵੈੜ ਆ ਜੀ, ਗਰਮੀ ਰਹਿਤ ਆ।
ਗਰਮੀ ਰਹਿਤ। ਦੁੱਧ ਕਿੰਨਾ ਜੀ?
ਹਾਂਜੀ, ਦੁੱਧ ਦੇ ਥੱਲੇ ਸੱਤ ਕਿਲੋ ਹੋਊਗਾ ਜੀ।
ਜੋਕ ਕੇ ਦੇ ਦਾਂਗੇ ਜੀ।
ਹਾਂ, ਜੋ ਕਿ ਦੋਨੀ ਟਾਈਮੀ ਚ ਹੋਵੇ, ਤਿੰਨੇ ਚ ਹੋਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਆ,
ਕੰਡਾ ਆਪਣੇ ਕੋਲੇ ਆ, ਕੰਡੇ ਤੇ ਰੱਖ ਕੇ ਲਈ ਆ, ਸੱਤ ਕਵਾਂਗੇ,
ਦੁੱਧ ਅੱਠ ਕਿਲੋ ਹੀ ਹੋਊਗਾ, ਬਸ ਸੱਤ ਕਹਾਂਗੇ।
ਥਣਾਂ ਦੀ ਗਾਰੰਟੀ ਹੈ ਜੀ।
ਜਮਾਂ ਓਕੇ ਆ ਜੀ।
ਠੀਕ ਆ ਵੀਰੇ, ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ।
ਹਾਂਜੀ,
ਮੇਰੀ ਸਪੈਸ਼ਲ ਬੇਨਤੀ ਰਹੂਗੀ ਕਿ ਤੁਸੀਂ ਵੀਰੇ ਪਰਸਨਲ ਡਾਕਟਰ ਸਾਹਿਬਾਨ ਆਪਦਾ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਬਾਕੀ ਰੰਗ ਪ੍ਰਿੰਟ ਦੀ ਵੀ ਚੰਗੀ, ਕ੍ਰੋਸ ਅੰਗ ਆ ਪੈ ਜਾਂਦਾ, ਦੁੱਧ ਸੰਘਣਾ ਹੋਊਗਾ, ਫੈਟ ਆਊਗੀ ਚੰਗੀ। ਬਾਕੀ ਚੈੱਕ ਕਰ ਸਕਦੇ ਹੋ, ਸੀਲ ਸਲੱਗ ਵੀ ਪੂਰੀ ਆ। ਦੁੱਧ ਬਾਈ ਦੱਸਦਾ ਅੱਠ ਹੀ ਹੋਊਗਾ, ਆਪਾਂ ਕਿਲੋ ਘੱਟ ਹੀ ਦੱਸਿਆ ਕਿਉਂਕਿ ਆਏ ਵੀਰ ਨੂੰ ਇੱਥੇ ਵੱਧ ਨਿਕਲੇ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਪੈਂਤੀ ਹਜ਼ਾਰ ਹੀ ਇਹਦਾ ਜੀ।
ਜੋੜਾ ਲੈ ਜੇ ਸੱਜਣ ਕੋਈ।
ਹਾਂ, ਕਰ ਦਿਆਂਗੇ ਜੀ ਮਾਨਤਾਨ।
ਠੀਕ ਆ ਵੀਰੇ, ਅੱਗੇ ਤਿੰਨ ਨੰਬਰ ਨਾਗ, ਇਹਦਾ ਸੂਆ ਕਿੰਨਵਾਂ ਜੀ?
ਹਾਂਜੀ, ਹਾਂ, ਇਹਦਾ ਦੂਜਾ ਸੂਆ ਜੀ। ਪੂਛੋ ਲੰਡੀ ਆ ਜੀ, ਆਪਾਂ ਨੂੰ ਦੀਂਦੀ ਆ ਖੁੱਚਾਂ ਤੋਂ ਤਾਂ।
ਠੀਕ, ਹਾਂ ਪਹਿਲਾਂ।
ਹਾਂ ਹਾਂ, ਇਹਦੇ ਥੱਲੇ ਸੱਤ ਕਿਲੋ ਦੁੱਧ ਆ।
ਠੀਕ ਹੈ ਵੀਰੇ, ਨਾਰਮਲ ਜੀ ਹਾਈਟ ਆ, ਪਹਿਲਾਂ ਹੀ ਦੱਸ ਦਿੰਨੇ ਆ, ਕੋਈ ਬਾਹਲੀ ਵੱਡੀ ਛੇਟੀ ਗੋਡੀ।
ਹਾਂ ਹਾਂ ਹਾਂ, ਛੋਟੀ ਗੋਡੀ ਦੀ ਵਹਿੜ ਆ, ਸੀਲ ਠੰਡੀ ਪੂਰੀ ਹੈ, ਜੇ ਜਵਾਕ ਬੈਠਾ ਰਵੇ ਕੋਈ ਪਰਵਾਹ ਨਹੀਂ।
ਦੁੱਧ ਕਿੰਨਾ ਦੱਸਿਆ ਸੀਗਾ?
ਦੁੱਧ ਦੇ ਥੱਲੇ ਛੇ ਕਿਲੋ ਹੋਊਗਾ ਜੀ।
ਤੋਰ ਕੇ ਦਿਖਾ ਦਿਓ ਵੀਰੇ। ਪਹਿਲਾਂ ਦੱਸ ਦਿੰਨੇ ਵੀਰੇ, ਨਾਰਮਲ ਜੀ ਹਾਈਟ ਆ,
ਦੁੱਧ ਸੱਤ ਕਿਲੋ ਹੀ ਛੇ ਕਵਾਂਗੇ
ਹਾਂ, ਠੰਡੀ ਸੀਲ ਪੂਰੀ ਆ।
ਪੂਛੋਂ ਲੰਡੀ ਆ, ਦੁੱਧ ਠੀਕ ਆ ਛੇ ਕਿਲੋ ਆ, ਦੁੱਧ ਸੱਤ ਹੀ ਹੋਊਗਾ। ਬਾਈ ਕਹਿੰਦਾ ਛੇ ਮੰਨ ਕੇ ਆ ਜਾਓ, ਆਪਦੀ ਦੋ ਟਾਈਮ ਚਾਰ ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਇਹਦਾ ਵੀ ਦੁੱਧ ਕਰਮ ਵਾਲੀ ਦਾ ਸੰਘਣਾ ਹੋਊਗਾ, ਜਿਹੜਾ ਤੁਸੀਂ ਆਪਦੀ ਮਿਲਕਿੰਗ ਖੁਦ ਕਰ ਸਕਦੇ ਆ ਵੀਰੇ। ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਜਾਇਜ਼ ਜੀ, ਜਿਹੜੇ ਲੈਣੇ ਹੀ ਆ ਜੀ?
ਇਹਦਾ ਵੀਹ ਹਜ਼ਾਰ ਰੁਪਈਆ ਲਵਾਂਗੇ, ਕਰ ਦਿਆਂਗੇ ਜੀ।
ਹੋ ਜੂ ਮਾਨਤਾਨ ਜੀ? ਠੀਕ ਆ, ਇਹਦੀ ਡਿਮਾਂਡ ਬਾਈ ਕਹਿੰਦਾ ਵੀਹ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਕੀ ਚੰਗੀ ਆ ਵੀਰੇ ਇਹ ਵੀ, ਥਣਾਂ ਦੀ ਗਾਰੰਟੀ ਰਹੂਗੀ, ਬੇਫਿਕਰ ਹੋ ਜਾਓ।
ਹਾਂ, ਓਕੇ ਆ ਜੀ। ਥਣਾ ਲੋ ਆਪਦਾ, ਸਾਡੀ ਗਰੰਟੀ, ਆਪਦੀ ਗਰੰਟੀ ਕਰਕੇ ਲਿਆਣ।
ਠੀਕ ਆ, ਠੀਕ ਆ। ਜਿਹੜਾ ਬਾਈ ਆ ਗਿਆ ਨਗ ਨੰਬਰ ਚਾਰ, ਦੰਦੋਂ ਕਿਵੇਂ ਆ ਬੱਚਾ ਜੀ?
ਇਹ ਦੋਂਦੀ ਆ ਜੀ।
ਦੋ ਦੰਦ ਚੱਕੇ ਹੀ ਆ ਹਜੇ।
ਹਾਂ ਹਾਂਜੀ, ਬੱਚਾ ਮਾੜੇ ਘਰੋਂ ਆਈ, ਤੈਨੂੰ ਦਿਸੀ ਜਾਂਦੀ ਆ।
ਠੀਕ, ਹਾਂ ਸੇਵਾ ਘੱਟ ਵਾਲੇ ਘਰੋਂ ਆਈ ਆ।
ਹਾਂ, ਕੱਲ ਕੱਲ ਹੀ ਆਈ ਆਪਣੇ ਕੋਲੇ, ਵੇਖ ਲੈ ਲੇਡੇ ਹੁਣ ਹਟੀ ਆ, ਨਹੀਂ ਚੁੱਲ੍ਹੇ ਚ ਉਦੋਂ ਹੀ ਪਾਲਾ ਜਦੋਂ ਕਰਤਾ ਇਹਨੇ।
ਠੀਕ ਆ,
ਹਾਂ ਹਾਂ ਹਾਂ, ਐਡੀ ਲਿਬੜੀ ਸੀ ਇਹਦਾ, ਹੁਣ ਅਸੀਂ ਮਾੜੀ ਜਿਹੀ ਸੁਧਾਰੀ ਆ।
ਅੱਛਾ ਇੰਨੇ ਕੱਢ ਰਹੇ ਹੁੰਦੇ ਸੀਗੇ। ਠੀਕ ਹੈ, ਠੀਕ ਆ, ਬਾਹਲੀ ਜ਼ਿਆਦਾ ਘੱਟ ਸੇਵਾ ਵਾਲੇ ਘਰੋਂ ਆਈ ਆ ਬਾਈ ਦੱਸਦਾ,
ਹਾਂ ਹਾਂ, ਚਾਰ ਥਣ ਆ ਜੀ, ਕੋਈ ਫੋਟ ਸਾਂਖ ਨਹੀਂ।
ਕੋਈ ਫੋੜ ਛਾਂਗ ਨਹੀਂ, ਸੋਹਣੀ ਫੇਸ ਕੁਆਲਿਟੀ ਆ, ਰੰਗ ਪ੍ਰਿੰਟ।
ਹੋਰ ਦਸਾਂ ਦਿਨਾਂ ਨੂੰ ਸਾਂਭ ਕੇ ਟੀਕਾ ਲੈਣ ਵਾਲੀ ਆ।
ਹਾਂ ਟੀਕਾ ਲੈਣ ਵਾਲੀ, ਪਰ ਸਾਂਭਣੀ ਜ਼ਰੂਰ ਪੈਣੀ, ਕਿਉਂਕਿ ਜਿਹੜੇ ਘਰੋਂ ਆਈ ਆ ਬਈ ਕਿਸੇ ਨੇ ਸਾਂਭੀ ਨਹੀਂ।
ਹਾਂ,
ਸਾਂਭੀ ਹੁੰਦੀ ਤਾਂ ਤੁਹਾਨੂੰ ਵੀ ਪਤਾ ਰੇਟ ਵੀ ਵੱਧ ਜਾਣਾ ਸੀ ਤੇ ਵਿਚਾਰੀ ਦੀ ਚਲੋ ਹਾਲਤ ਵੀ ਸੁਧਰ ਜਾਣੀ ਸੀ। ਸਾਂਭਣੀ ਜ਼ਰੂਰ ਪੈਣੀ ਆ, ਪਰ ਭਾਅ ਵੀ ਫਿਰ ਉਹ ਜਿਹਾ ਮਿਲ ਜਾਣਾ। ਜੇ ਸੰਭੀ ਪਲੀ ਹੁੰਦੀ ਫਿਰ ਆਹ ਰੇਟ 'ਚ ਦੇਣੀ ਵੀ ਕਿਹਨੇ ਸੀਗੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਾਰਾਂ ਹਜ਼ਾਰ ਰੁਪਇਆ।
ਇਹਦਾ ਬਾਰਾਂ ਹਜ਼ਾਰ ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਹਾਂ, ਕਰ ਦਿਆਂਗੇ।
ਠੀਕ ਆ ਵੀਰੇ, ਬਾਰਾਂ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਅੱਗੇ ਨਗ ਆ ਗਏ ਵੀਰੇ ਆਪਣੇ ਕੋਲ ਜਰਸੀ ਦੇ ਬੱਚੇ ਆ ਜੀ। ਇਹ ਤਿੰਨ ਨਗ ਆ ਜੀ।
ਹਾਂਜੀ, ਜਰਸੀ ਦੇ ਬੱਚੇ ਤਿੰਨ ਲੱਖ ਜਰਸੀ ਦੇ ਆ ਜੀ, ਇੱਕ ਆ ਦੂਜੀ ਕ੍ਰਾਸ ਆ ਜੀ।
ਠੀਕ ਆ, ਇਹ ਥੋੜੀ ਜਿਹੀ ਕ੍ਰੋਸ ਪੈ ਜਾਂਦੀ ਆ।
ਹਾਂਜੀ ਹਾਂਜੀ।
ਠੀਕ ਆ, ਇਹ ਤਿੰਨੇ ਬੱਚੇ ਕਿੰਨੀ ਕਿੰਨੀ ਉਮਰ ਹੋਊਗੀ ਇਹਨਾਂ ਦੀ?
ਇਹਨਾਂ ਦੀ ਇਹ ਬੱਚੀ ਦੀ ਤਾਂ ਪੰਜ ਮਹੀਨੇ ਹੀ ਆ ਜੀ।
ਆ ਛੋਟੇ ਬੱਚੇ ਦੀ ਚੰਗੀ ਬੜੀ ਆ ਬੱਚੀ।
ਹਾਂ, ਛੋਟੇ ਬੱਚੇ ਜੀ। ਹਾਂਜੀ, ਕਿਹੜੀ ਗੱਲ ਕਰਨਾ?
ਹੋਰ ਇਹਦੀ ਛੋਟੇ ਜਿਹੇ
ਫੋਟ ਮਾੜੀ ਜਿਵੇਂ ਮਲੂਮੀ ਜੀ ਹੈਗੀ ਆ,
ਹਾਂ
ਇਹਦੇ
ਦੱਸ ਕੇ ਦੇਵਾਂਗੇ।
ਹਾਂ ਹਾਂ ਹਾਂ।
ਆਪਾਂ ਦਿਖਾ ਵੀ ਦਿੰਨੇ ਆ ਬਈ, ਇੱਧਰ ਹੀ ਰੋਕ ਲਈ ਬਾ, ਬੰਨੀਆਂ ਰਹਿਣ ਦੋ ਇਹਨਾਂ ਨੂੰ ਤਾਂ ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਤੋਰੇ ਤੋਂ ਖੜਕਾ ਛੜਕਾ ਕਰਨ ਲੈਂਗੇ ਨਵੀਂ ਬਹੂ ਵਾਂਗੂ।
ਠੀਕ ਆ, ਠੀਕ ਹੈ, ਠੀਕ ਆ ਜੀ।
ਹਾਂ,
ਬਿਊਟੀ ਬਹੁਤ ਆ। ਵੈਸੇ ਮਾੜਾ ਜਿਹਾ ਟੈਮਕਣਾ ਜਾ ਜੀ, ਜੇ ਉਹਦੇ ਤੇ ਰਬੜ ਚੜ ਜੇ ਤਾਂ ਉਹ ਲੈ ਵੀ ਜਾਊਗੀ। ਬਾਕੀ ਚੰਗੀ ਆ ਵੀਰੇ, ਫੁੱਲ ਸੋਹਣੀ ਫੇਸ ਕੁਆਲਿਟੀ, ਬੱਚਾ ਹੀ ਆ ਜੀ, ਸਾਂਭਿਆ ਪਾਲਿਆ ਪੂਰਾ ਚੰਗਾ। ਇਹਦੀ ਡਿਮਾਂਡ ਜੀ
ਇਹਦਾ ਸਤਾਰਾਂ ਹਜ਼ਾਰ ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਕਰ ਦਿਆਂਗੇ।
ਠੀਕ ਆ ਜੀ। ਤੇ ਅੱਗੇ ਆ ਗਿਆ ਨਗ ਆਪਣਾ ਪੰਜ ਛੇ ਨੰਬਰ ਜੀ।
ਆ ਹਾਂਜੀ,
ਠੀਕ ਆ, ਇਹਦੀ ਕਿੰਨੀ ਉਮਰ ਆ ਜੀ?
ਇਹਦੀ ਹੋਊਗੀ ਜੀ ਨੌ ਮਹੀਨੇ।
ਨੌ ਮਹੀਨੇ, ਬੱਚਾ ਹੀ ਆ ਇਹ ਵੀ।
ਹਾਂ ਹਾਂ
ਠੀਕ ਆ ਵੀਰੇ, ਬਾਕੀ ਝੋਲੀ ਤੁਹਾਨੂੰ ਇਹਦੀ ਵੀ ਦਿਖਾ ਦਿੰਨੇ ਆ ਜੀ।
ਹਾਂ, ਵਿਖਾ ਦੇ ਦੇ ਫੋਟ ਸਾਂਕ ਕੋਈ ਨਹੀਂ ਜੀ।
ਇਹਦੇ ਚਾਰ ਹੀ ਥਣ।
ਹਾਂਜੀ, ਤੋਰ ਦੇ।
ਠੀਕ ਆ, ਬਾਕੀ ਚੈੱਕ ਕਰ ਸਕਦੇ ਹੋ।
ਹਾਂ,
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਇਹਦਾ ਪੰਦਰਾਂ ਹਜ਼ਾਰ ਰੁਪਈਆ ਲਵਾਂਗੇ।
ਠੀਕ ਆ, ਤੇ ਜਿਹੜੀ ਆ ਕਾਲੀ ਬਲੈਕ ਆ ਜੀ, ਇਹਦੀ ਕਿੰਨੀ ਉਮਰ ਹੋਊਗੀ?
ਹਾਂ, ਇਹ ਕਾਲੀ ਹੈ ਜੀ। ਇਹਦੀ ਹੈਗੀ ਆ ਛੇ ਕੁ ਮਹੀਨਿਆਂ ਦੀ ਜੀ।
ਇਹਦੀ ਕੀ ਡਿਮਾਂਡ ਆ?
ਇਹਦੀ ਬਾਰਾਂ ਹਜ਼ਾਰ ਰੁਪਈਆ ਲਵਾਂ
ਇਹਦਾ ਇਕੱਠੀਆਂ ਲੈ ਜੇ ਬੱਚੀਆਂ ਚਾਰੇ,
ਕਰ ਦਿਆਂਗੇ ਜੀ।
ਉਹੋ ਜਿਹਾ
ਹਾਂ,
ਖੁੱਲਾ ਮਾਨਤਾਨ ਹੋ ਜਾਊ।
ਖੁੱਲਾ ਤਾਂ।
ਜੇ ਕੋਈ ਪੰਜੇ ਹੀ ਲੈ ਜੂ ਪੰਜਾਹ ਹਜ਼ਾਰ ਦੀਆਂ ਦੇ ਦਾਂਗੇ, ਨਾਲ ਉਹ ਡੱਬੀ ਵੱਛੀ ਵੀ। ਹਾਂ, ਜੇ ਕੋਈ ਪੰਜ, ਇਹਨੂੰ ਬੁਖਾਰ ਆ ਜ਼ਰੂਰ ਦੱਸਾਂਗੇ।
ਠੀਕ ਆ, ਇਹ ਥੋੜੀ ਜਿਹੀ ਬਿਮਾਰ ਆ।
ਹਾਂ ਹਾਂ, ਬੁਖਾਰ ਆ ਇਹਨੂੰ, ਤਾਂਹੀਓ ਬੈਠੀ ਆ ਸੋਹਣੀ ਸੀ।
ਠੀਕ ਆ, ਜੇ ਪੰਜੇ ਲੈ ਜੂਗਾ ਸਣੇ ਉਹ ਡੱਬੀ ਬੱਚੀ ਤੇ ਪੰਜਾਹ ਹਜ਼ਾਰ ਦੀ।
ਹਾਂ ਪੰਜ ਹਾਂ ਹਾਂ, ਪੰਜਾਹ ਹਜ਼ਾਰ ਦੀਆਂ ਦੇ ਦਿਆਂਗੇ। ਹਾਂ ਹਾਂਜੀ, ਆਫਰ ਹੀ ਆ ਜੀ।
ਠੀਕ ਆ, ਆਫਰ ਹੀ ਆ। ਤੇ ਠੀਕ ਆ, ਤੇ ਆ ਜਿਹੜਾ ਬੱਚਾ ਬੱਚਾ ਇਹਦੀ ਕਿੰਨੀ ਕੁ ਉਮਰ ਆ ਜੀ?
ਇੱਕ ਆ ਕੱਢ ਤੂੰ ਬਾਹਰ। ਇਹਦੀ ਛੇ ਮਹੀਨਿਆਂ ਦੀ ਹੈ ਜੀ।
ਛੋਟਾ ਬੱਚਾ ਹੀ ਆ।
ਹਾਂ, ਬੰਨ ਦੇ ਤਾਂ ਕਾਬਲ ਆਪਣੇ ਬੱਕਰਾ ਹੀ ਨਹੀਂ ਇਹਦੇ ਨਾਲ ਦਾ।
ਠੀਕ ਆ, ਇਹ ਫੀਮੇਲ ਆ।
ਹਾਂ ਹਾਂ,
ਠੀਕ ਆ ਜੀ, ਤੇ ਇਹ ਪੈਂਦੀ ਕਿਹੜੀ ਜਾਤ ਚ ਆ ਜੀ? ਇਹ ਬਰਬਰੀ ਆ।
ਇਹ ਬਰਬਰੀ ਹੈ ਜੀ।
ਠੀਕ ਆ, ਠੀਕ ਆ, ਇਹਦੀ ਕੀ ਡਿਮਾਂਡ ਆ ਜੀ?
ਹਾਂ, ਪਹਾੜੀ। ਹਾਂ, ਇਹ ਦੇ ਦਿਆਂਗੇ ਆਪਾਂ ਪੰਜ ਹਜ਼ਾਰ ਦੀ ਦੇ ਦਿਆਂਗੇ।
ਆਫਰ ਹੀ ਆ।
ਹਾਂ, ਆਫਰ ਹੀ ਹੈ।
ਠੀਕ ਆ, ਪੰਜ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਾਂਗੇ।
ਹਾਂਜੀ
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ।
ਹਾਂ।
ਧੰਨਵਾਦ।